ਮਾਰੂ ਵਾਰ ਮਹਲਾ ਪੰਜਵਾਂ। ਡਖਣੇ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਤੂੰ ਚਉ ਸੱਜਣ ਮੈਂਡਿਐ ਦੇਈ ਸਿਸ ਉਤਾਰ। ਨੈਣ ਮਹੀਂਜੇ ਤਰਸਦੇ ਕਦ ਪਸੀ ਦੀਦਾਰ। ਮਹੱਲਾ ਪੰਜਵਾਂ। ਨੇਹੁ ਮਹੀਂਜਾ ਤਉ ਨਾਲ ਬਿਆ ਨੇਹ ਕੁੜਾਵੇ ਡੇਖ। ਕੱਪੜ ਭੋਗ ਲੜਾਵਣੇ ਜਿਚਰ ਪਿਰੀ ਨ ਡੇਖ। ਮਹੱਲਾ ਪੰਜਵਾਂ। ਉਠੀ ਚਾਲੂ ਕੰਤੜੇ ਹਉ ਪਸੀ ਤਉ ਦੀਦਾਰ। ਕਾਜਲ ਹਾਰ ਤਮੋਲ ਰਸ ਬਿਨ ਪਸੇ ਹੱਬ ਰਸ ਛਾਰ। ਪਉੜੀ। ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ। ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ। ਹਰਿ ਆਗਿਆ ਹੋਇ ਵੇਦ ਪਾਪ ਪੁੰਨ ਵਿਚਾਰਿਆ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ। ਨਵ ਖੰਡ ਪ੍ਰਿਥਮੀ ਸਾਜ ਹਰਿ ਰੰਗ ਸਵਾਰਿਆ। ਵੇਖੀ ਜੰਤ ਉਪਾਏ ਅੰਤਰ ਕਲ ਧਾਰਿਆ। ਤੇਰਾ ਅੰਤ ਨ ਜਾਣੈ ਕੋਇ ਸੱਚ ਸਿਰਜਣਹਾਰਿਆ। ਤੂੰ ਜਾਣੈ ਸਭ ਵਿਦ ਆਪ ਗੁਰਮੁਖ ਨਿਸਤਾਰਿਆ। ਡਖਣੇ ਮਹੱਲਾ ਪੰਜਵਾਂ। ਜੇ ਤੂੰ ਮਿੱਤਰ ਅਸਾਡੜਾ ਹਿਕ ਭੋਰੀ ਨ ਵਿਛੋੜ। ਜਿਉ ਮਹੀਂਜਾ ਤਉ ਮੋਹਿਆ ਕਦ ਪਸੀ ਜਾਨੀ ਤੋਹਿ। ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਪਾਹੜੀ ਵਿਛੋੜੇ ਮਰ ਜਾਹੇ। ਕੰਤਾ ਤੂੰ ਸੋ ਸੇਜੜੀ ਮੈਂਡਾ ਹੱਬੋ ਦੁਖ ਉਲਾਹੇ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ। ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੇ ਭੋਗ। ਪਉੜੀ। ਤੂੰ ਅਗੰਮ ਦਿਆਲ ਬੇਅੰਤ ਤੇਰੀ ਕੀਮਤ ਕਹੇ ਕੌਣ। ਤੁਧ ਸਿਰਜਿਆ ਸਭ ਸੰਸਾਰ ਤੂੰ ਨਾਇਕ ਸਗਲ ਭੌਣ। ਤੇਰੀ ਕੁਦਰਤ ਕੋਇ ਨ ਜਾਣੇ ਮੇਰੇ ਠਾਕੁਰ ਸਗਲ ਰੌਣ। ਤੁਧ ਅੱਪੜ ਕੋਇ ਨ ਸਕੇ ਤੂੰ ਅਬਿਨਾਸੀ ਜਗ ਉਧਰਨ। ਤੁਧ ਥਾਪੇ ਚਾਰੇ ਜੁਗ ਤੂੰ ਕਰਤਾ ਸਗਲ ਧਰਣ। ਤੁਧ ਆਵਣ ਜਾਣਾ ਕੀਆ ਤੁਧ ਲੇਪ ਨ ਲੱਗੇ ਤਰਨ। ਜਿਸ ਹੋਏ ਆਪ ਦਿਆਲ ਤਿਸ ਲਾਵੇ ਸਤਿਗੁਰ ਚਰਨ। ਤੂੰ ਹੋਰਤ ਉਪਾਏ ਨ ਲੱਭਈ ਅਬਿਨਾਸੀ ਸ੍ਰਿਸ਼ਟ ਕਰਨ। ਡਖਣੇ ਮਹੱਲਾ ਪੰਜਵਾਂ। ਜੇ ਤੂੰ ਵਤੇ ਅੰਗਣੇ ਅੰਗਣੇ ਹੱਬ ਧਰਤ ਸੁਹਾਵੀ ਹੋਏ। ਹਿਕਸ ਕੰਤੇ ਬਾਹਰੀ ਮੈਂਡੀ ਬਾਤ ਨ ਪੁੱਛੇ ਕੋਇ। ਮਹੱਲਾ ਪੰਜਵਾਂ। ਹੱਬੇ ਢੋਲ ਸੁਹਾਵਣੇ ਸੋ ਬੈਠਾ ਅੰਗਣ ਮੁੱਲ ਪਹੀ। ਨ ਵੰਜੇ ਬਿਰਥੜਾ ਜੋ ਘਰ ਆਵੇ ਚੱਲ। ਮਹੱਲਾ ਪੰਜਵਾਂ। ਸੇਜ ਵਿਛਾਈ ਕੰਤ ਕੂ ਕੀਆ ਹੱਬ ਸ਼ਿੰਗਾਰ। ਇਤੀ ਮੰਝ ਨ ਸਮਾਵਈ ਜੇ ਗਲ ਪਹਿਰਾ ਹਾਰ। ਪਉੜੀ। ਤੂੰ ਪਾਰਬ੍ਰਹਮ ਪਰਮੇਸ਼ਰ ਜੋਨ ਨ ਆਵਈ। ਤੂੰ ਹੁਕਮੀ ਸਾਜੇ ਸ੍ਰਿਸ਼ਟ ਸਾਜ ਸਮਾਵਈ। ਤੇਰਾ ਰੂਪ ਨ ਜਾਏ ਲਖਿਆ ਤਿਉ ਕਿਉ ਤੁਝੇ ਧਿਆਵਈ। ਤੂੰ ਸਭ ਮਹਿ ਵਰਤੈ।
ਆਪ ਕੁਦਰਤ ਦੇਖਈ ਤੇਰੀ ਭਗਤ, ਭਰੇ ਭੰਡਾਰ ਤੋਟ ਨ ਆਵਈ। ਇਹ ਰਤਨ ਜਵੇਹਰ ਲਾਲ ਕੀਮ ਨ ਪਾਵਈ। ਜਿਸ ਹੋਵੇ ਆਪ ਦਿਆਲ ਤਿਸ ਸਤਿਗੁਰ ਸੇਵਾ ਲਾਵਈ। ਤਿਸ ਕਦੇ ਨ ਆਵੇ ਤੋਟ ਜੋ ਹਰਿ ਗੁਣ ਗਾਵਈ। ਡਖਣੇ ਮਹਲਾ ਪੰਜਵਾਂ। ਜਾ ਮੂੰਹ ਪਸੀ ਹਠ ਮੈਂ ਪਿਰੀ ਮਹਿਜੇ ਨਾਲ ਹੱਬੇ ਦੁਖ ਉਲਾਹਿਅਮ। ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ। ਨਾਨਕ ਬੈਠਾ ਭਖੇ ਬਾਹੁ ਲੰਮੇ ਸੇਵੇ ਦਰ ਖੜਾ। ਪਿਰੀਏ ਤੂੰ ਜਾਣ ਮਹਿਜਾ ਸਭ ਸੋਈ ਜੋਈ ਸਾਈ ਮੋਹ ਖੜਾ। ਮਹੱਲਾ ਪੰਜਵਾਂ। ਕਿਆ ਗਲਾਇਓ ਪੁਛ ਪਾਰ ਵੇਲ ਨ ਜੋਹੇ ਕੰਤ ਤੂੰ। ਨਾਨਕ ਫੁੱਲਾ ਸੰਦੀ ਵਾੜ ਖਿੜਿਆ ਹੱਬ ਸੰਸਾਰ ਜਿਉ। ਪਉੜੀ। ਸੁਘੜ ਸੁਜਾਨ ਸਰੂਪ ਤੂੰ ਸਭ ਮੈ ਵਰਤੰਤਾ। ਤੂੰ ਆਪੇ ਠਾਕੁਰ ਸੇਵਕੋ ਆਪੇ ਪੁਜੰਤਾ। ਦਾਨਾ ਬੀਨਾ ਆਪ ਤੂੰ ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ ਮੇਰੇ ਹਰਿ ਭਗਵੰਤਾ। ਸਭ ਬ੍ਰਹਮ ਪਸਾਰ ਪਸਰਿਓ ਆਪੇ ਖੇਲੰਤਾ। ਇਹੋ ਆਵਾ ਗਵਣ ਰਚਿਓ ਕਰ ਚੋਜ ਦਿਖੰਤਾ। ਤਿਸ ਬਹੁੜ ਗਰਭ ਨ ਪਾਵਈ ਜਿਸ ਦੇਵੇ ਗੁਰ ਮੰਤਾ। ਜਿਉ ਆਪ ਚਲਾਵੇ ਤਿਉ ਚਲਦੇ ਕਿਛ ਵਸ ਨ ਜੰਤਾ। ਡਖਣੇ ਮਹੱਲਾ ਪੰਜਵਾਂ। ਕੁਰੀਏ ਕੁਰੀਏ ਵੈਦਿਆ ਤਲ ਗਾੜਾ ਮਹਿਰੇਰ। ਵੇਖੇ ਛਿੱਤੜ ਥੀਵਦੋ ਜਾਮ ਖਸੰਦੋ ਪੇਰ। ਮਹੱਲਾ ਪੰਜਵਾਂ। ਸੱਚ ਜਾਣੇ ਕੱਚ ਵੇਦਿਓ ਤੂੰ ਆਗ ਆਗੇ ਸਲਵੇ। ਨਾਨਕ ਅਤਿ ਸੜੀ ਮੰਝ ਨੈਣ ਬਿਆ ਤਲ ਪੱਬਣ ਜਿਉ ਜੁਮੇ। ਮਹੱਲਾ ਪੰਜਵਾਂ। ਭੂਰੇ ਭੂਰੇ ਰੂਹੜੇ ਸੇਵਦੇ ਆਲਕ ਮੁੱਦਤ ਪਈ ਚਰਾਣਿਆ ਫਿਰ ਕੱਢੂ ਆਵੇ ਰੁੱਤ। ਪਉੜੀ। ਤੁਧ ਰੂਪ ਨ ਰੇਖਿਆ ਜਾਤ ਤੂੰ ਵਰਨਾ ਬਾਹਰਾ। ਇਹ ਮਾਣਸ ਜਾਣੈ ਦੂਰ ਤੂੰ ਵਰਤੈ ਜ਼ਾਹਰਾ। ਤੂੰ ਸਭ ਘਟ ਭੋਗੇ ਆਪ ਤੁਧ ਲੇਪ ਨ ਲਾਹਰਾ। ਤੂੰ ਪੁਰਖ ਅਨੰਦੀ ਅਨੰਤ ਸਭ ਜੋਤ ਸਮਾਹਰਾ। ਤੂੰ ਸਭ ਦੇਵਾ ਮਹਿ ਦੇਵ ਬਿਧਾਤਾ ਨਰਹਰਾ। ਕਿਆ ਆਰਾਧੇ ਜਿਹਵਾ ਇਕ ਤੂੰ ਅਬਿਨਾਸੀ ਅਪਰੰਪਰਾ। ਜਿਸ ਮੇਲੇ ਸਤਿਗੁਰ ਆਪ ਤਿਸ ਕੇ ਸਭ ਕੁਲ ਤਰਾ। ਸੇਵਕ ਸਭ ਕਰਦੇ ਸੇਵ ਦਰ ਨਾਨਕ ਜਨ ਤੇਰਾ। ਡਖਣੇ ਮਹੱਲਾ ਪੰਜਵਾਂ। ਗਹਿ ਡਰਾ ਤ੍ਰਿਣ ਛਾਇਆ ਗਾਫਲ ਜਲਿਓ ਭਾਹੇ। ਜਿਨਾ ਭਾਗ ਮਥਾਹੜੇ ਤਿਨ ਉਸਤਾਦ ਪਨਾਹੇ। ਮਹੱਲਾ ਪੰਜਵਾਂ। ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣ ਔਜੂਦ। ਬਾਝੋਂ ਸਤਿਗੁਰ ਆਪਣੇ ਬੈਠਾ ਝਾਕ ਦਰੂਦ। ਮਹੱਲਾ ਪੰਜਵਾਂ। ਨਾਨਕ ਭੁਸਰੀਆ ਪਕਾਈਆਂ ਪਾਈਆਂ ਥਾਲੇ ਮਾਹੇ। ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਏ। ਮੌੜੀ। ਤੁਧ ਜਗ ਮੈਂ ਖੇਲ ਰਚਾਇਆ ਵਿੱਚ ਹਉਮੈ ਪਾਈਆ। ਏਕ ਮੰਦਰ ਪੰਚ ਚੋਰ ਹੈ ਨਿਤ ਕਰੇ ਬੁਰਿਆਈਆਂ। ਦਸ ਨਾਰੀ ਇਕ ਪੁਰਖ ਕਰ ਦਸੇ ਸਾਧ ਲੋਭਾਈਆਂ। ਏਨ ਮਾਇਆ ਮੋਹਣੀ ਮੋਹਿਆ ਨਿਤ ਫਿਰੇ ਭਰਮਾਈਆਂ। ਠਾਠਾ ਦੋਵੇਂ ਕੀਤਿਓ ਸਿਵ ਸਖਤ ਵਰਤਾਈਆ। ਸਿਵ ਅੱਗੇ ਸ਼ਕਤੀ ਹਾਰਿਆ ਇਵੇਂ ਹਰ ਭਾਈਆ। ਇਕ ਵਿੱਚੋਂ ਹੀ ਤੁਧ ਰਖਿਆ ਜੋ ਸਤਿ ਸੰਗ ਮਿਲਾਈਆ। ਜਲ ਵਿੱਚੋਂ ਬਿੰਬ ਉਠਾਲਿਓ ਜਲ ਮਾਹਿ ਸਮਾਈਆ। ਡਖਣੇ ਮਹੱਲਾ ਪੰਜਵਾਂ। ਅਗਾਹਾ ਕੂ ਤਰਾਗ ਪਿਛਾ ਫੇਰਨਾ ਮੁਹੱਡੜਾ। ਨਾਨਕ ਸਿਜ ਵਿਹਵਾਰ ਬਹੁੜ ਨ ਹੋਵੀ ਜਨਮੜਾ। ਮਹੱਲਾ ਪੰਜਵਾਂ। ਸੱਜਣ ਮੈਂਡਾ ਚਾਈਆਂ ਹੱਬ ਕਹੀ ਕਾ ਦਾ ਮਿੱਤ। ਹੱਬੇ ਜਾਣਨ ਆਪਣਾ ਕਹੀ ਨ ਡਾਹੇ ਚਿੱਤ। ਮਹੱਲਾ ਪੰਜਵਾਂ। ਗੁੱਝੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿਥੇ ਪਿਰੀਏ ਨਾਨਕ ਜੀ ਤੂੰ ਉਠਿਆ। ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋੜਨ ਆਵੇ ਖਾਏ ਖਰਚ ਰਹੰਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ। ਲੇਖਾ ਕੋਇ ਨ ਪੁੱਛਈ ਜਾਂ ਹਰਿ ਬਖਸ਼ੰਦਾ। ਅਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰੀਏ ਜਾਂ ਤੁਧ ਭਾਵੰਦਾ। ਡਖਣੇ ਮਹੱਲਾ ਪੰਜਵਾਂ। ਦੇਖਣ ਕੋ ਮੁਸਤਾਕ ਮੋਹਕ ਜਿਹਾ ਤਉ ਧਣੀ ਫਿਰਦਾ। ਕਿਤੇ ਹਾਲ ਜਾਂ ਡਿਠਮ ਤਾਂ ਮਨ ਤਰਾਪਿਆ। ਮਹੱਲਾ ਪੰਜਵਾਂ। ਦੁਖੀਆ ਦਰਦ ਘਣੇ ਵੇਦਨ ਜਾਣੇ ਤੂੰ ਧਣੀ। ਜਾਣਾ ਲੱਖ ਭਵੇ ਪਿਰੀ ਦਿਖੰਦੋ ਜੀਵਸਾ। ਮਹੱਲਾ ਪੰਜਵਾਂ। ਢਹਿੰਦੀ ਜਾਏ ਕਰਾਰ ਵਹਿਣ ਵਹਿੰਦੇ ਮੈਂ ਡਿਠਿਆ। ਸੇਈ ਰਹੇ ਅਮਾਣ ਜਿਨੀ ਸਤਿਗੁਰੂ ਭੇਟਿਆ। ਪੌੜੀ। ਜਿਸ ਜਨ ਤੇਰੀ ਭੁਖ ਹੈ ਤਿਸ ਦੁਖ ਨ ਵਿਆਪੇ। ਜਿਨ ਜਨ ਗੁਰਮੁਖ ਬੁਝਿਆ ਸੋ ਚਹੁ ਕੁੰਡੀ ਜਾਪੇ। ਜੋ ਨਰ ਉਸ ਕੀ ਸ਼ਰਣੀ ਪਰੇ ਤਿਸ ਕੰਬੇ ਪਾਪੇ। ਜਨਮ ਜਨਮ ਕੀ ਮਲ ਉਤਰੇ ਗੁਰ ਧੂੜੀ ਨਾਪੇ। ਜਿਨ ਹਰਿ ਭਾਣਾ ਮੰਨਿਆ ਤਿਸ ਸੋਗ ਨ ਸੰਤਾਪੇ। ਹਰਿ ਜੀਉ ਤੂੰ ਸਭਨਾ ਕਾ ਮਿੱਤ ਹੈ ਸਭ ਜਾਣੈ ਆਪੇ। ਐਸੀ ਸੋਭਾ ਜਨੇ ਕੀ ਜੇਵਡ ਹਰਿ ਪ੍ਰਤਾਪੇ। ਸਭ ਅੰਤਰ ਜਨ ਵਰਤਾਇਆ ਜਨ ਹਰਿ ਜਨ ਤੇ ਜਾਪੇ। ਡਖਣੇ ਮਹੱਲਾ ਪੰਜਵਾਂ। ਜਿਨ੍ਹਾਂ ਪਿਛੇ ਹਉ ਗਈ ਸੇ ਮੈਂ ਪਿਛੇ ਭੀ ਰਵਿਆਸ। ਜਿਨ੍ਹਾਂ ਕੀ ਮੈਂ ਆਸੜੀ ਤਿਨ੍ਹਾਂ ਮਹਿ ਜੀ ਆਸ। ਮਹੱਲਾ ਪੰਜਵਾਂ। ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਏ। ਜੋ ਬੈਠੇ ਸੋ ਫਾ ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਮਹਲਾ ਪੰਜਵਾਂ। ਡਿਠਾ ਹੱਬ ਮਝਾਹ ਖਾਲੀ ਕੋਇ ਨ ਜਾਣੀਏ, ਤੈ ਸਫੀ ਭਾਗ ਮਥਾਏ ਜਿਨੀ ਮੇਰਾ ਸੱਜਣ ਰਾਵਿਆ। ਪਉੜੀ। ਹਉ ਢਾਡੀ ਦਰ ਗੁਣ ਗਾਵਦਾ ਜੇ ਹਰਿ ਪ੍ਰਭ ਭਾਵੇ। ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੇ ਜਾਵੇ। ਜੋ ਮੰਗਾ ਦਾਨ ਗੁਸਾਈਆ ਜਿਤ ਭੁਖ ਲਹਿ ਜਾਵੇ। ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੇ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੇ। ਪ੍ਰਭ ਦੇਖਦਿਆਂ ਦੁਖ ਭੁਖ ਗਈ ਢਾਡੀ ਕੋ ਮੰਗਣ ਚਿਤ ਨ ਆਵੇ। ਸਭੇ ਇੱਛਾ ਪੂਰੀਆਂ ਲਗ ਪ੍ਰਭ ਕੇ ਭਾਵੇ। ਹਉ ਨਿਰਗੁਣ ਢਾਡੀ ਬਖਸ਼ੀਅਨ ਪ੍ਰਭ ਪੁਰਖ ਬਿਦਾਵੇ। ਡਖਣੇ ਮਹਲਾ ਪੰਜਵਾਂ। ਜਾ ਛੁਟੇ ਤਾਂ ਖਾਕ ਤੂੰ ਸੁੰਞੀ ਕੰਤ ਨ ਜਾਣਹੀ। ਦੁਰਜਨ ਸੇਤੀ ਨੇਹੁ ਤੂੰ ਕੇ ਗੁਣ ਹਰਿ ਰੰਗ ਮਾਣਹੀ। ਮਹਲਾ ਪੰਜਵਾਂ। ਨਾਨਕ ਜਿਸ ਬਿਨ ਘੜੀ ਨ ਜੀਵਣਾ ਵਿਸਰੇ ਸਰੇ ਨ ਬਿੰਦ। ਤਿਸ ਸਿਉ ਕਿਉ ਮਨ ਰੁਸੀਏ ਜਿਸੇ ਹਮਾਰੀ ਚਿੰਦ। ਮਹਲਾ ਪੰਜਵਾਂ। ਰਤੇ ਰੰਗ ਪਾਰਬ੍ਰਹਮ ਕੇ ਮਨ ਤਨ ਅਤਿ ਗੁਲਾਲ। ਨਾਨਕ ਵਿਣ ਨਾਵੇ ਆਲੂਦਿਆ ਜਿਤੀ ਹੋਰ ਖਿਆਲ। ਪਉੜੀ। ਹਰਿ ਜੀਉ ਜਾਂ ਤੂੰ ਮੇਰਾ ਮਿੱਤਰ ਹੈ ਤਾਂ ਕਿਆ ਹੈ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ ਸੇ ਤੁਧ ਮਾਰ ਨਿਵਾੜਾ। ਗੁਰ ਭਉਜਲ ਪਾਰ ਲੰਘਾਇਆ ਜਿਤ ਜਿਤਾ ਪਵਾੜਾ। ਗੁਰਮਤਿ ਸਭ ਰਸ ਭੋਗ ਦਾ ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤਿਓ ਸਤਵੰਤਾ ਸਾੜਾ। ਜਿਤ ਲਾਇਨ ਤਤੇ ਲੱਗਦੀਆਂ ਨਹਿ ਖਿੰਝੋ ਤਾੜਾ। ਜੋ ਇੱਛੀ ਸੋ ਫਲ ਪਾਇਂਦਾ ਗੁਰ ਅੰਦਰ ਵਾੜਾ। ਗੁਰ ਨਾਨਕ ਤੁਠਾ ਪਾਇਰੋ ਹਰਿ ਵਸਦਾ ਨੇੜਾ। ਡਖਣੇ ਮਹਲਾ ਪੰਜਵਾਂ। ਜਾਂ ਮੋਹਿ ਆਵੇ ਚਿਤ ਤੂੰ ਤਾਂ ਹੱਬੇ ਸੁਖ ਰਹਾਉ। ਨਾਨਕ ਮਨ ਹੀ ਮੰਝ ਰੰਗਾਵਲਾ ਪਿਰੀ ਤਹਿ ਜਾ ਨਾਉ। ਮਹਲਾ ਪੰਜਵਾਂ। ਕੱਪੜ ਭੋਗ ਵਿਕਾਰੇ ਹੱਬੇ ਹੀ ਛਾਰ। ਖਾਕ ਲੋੜੀਂਦੇ ਧਨ ਖੇ ਜੋ ਰਤੇ ਦੀਦਾਰ। ਮਹਲਾ ਪੰਜਵਾਂ। ਕਿਆ ਤੱਕੇ ਬਿਆ ਪਾਸ ਕਰ ਹੀੜੇ ਹਿਕ ਆਧਾਰ। ਥਿਓ ਸੰਤਨ ਕੀ ਰੇਣ ਜਿਤ ਲੱਭੀ ਸੁਖ ਦਾਤਾਰ। ਪਉੜੀ। ਵਿਣ ਕਰਮਾ ਹਰਿ ਜੀਉ ਨਾ ਪਾਈਐ ਬਿਨ ਸਤਿਗੁਰ ਮਨੁਆ ਨ ਲਗੇ ਧਰਮ ਧੀਰਾ। ਕਲ ਅੰਦਰੇ ਇਹੋ ਪਾਪੀ ਮੂਲ ਨ ਤਗੇ। ਅਹਿ ਕਰ ਕਰੇ ਸੁ ਅਹਿ ਕਰ ਪਾਏ ਇਕ ਘੜੀ ਮੋਹਤ ਨ ਲਾਗੇ। ਚਾਰੇ ਜੁਗ ਮੈਂ ਸੋਧਿਆ ਵਿਣ ਸੰਗਤ ਅਹੰਕਾਰ ਨ ਭੱਗੇ। ਹਉਮੈ ਮੂਲ ਨ ਛੂਟੇ ਵਿਣ ਸਾਧੂ ਸਤ ਸੰਗੇ। ਤਿਚਰ ਥਾਇ ਨ ਪਾਵਈ ਜਿਚਰ ਸਾਹਿਬ ਸਿਉ ਮਨ ਭੰਗੇ। ਜਿਨ ਜਨ ਗੁਰਮੁਖ ਸੇਵਿਆ ਤਿਸ ਘਰ ਦੀਬਾਣ ਭਗੇ। ਹਰਿ ਕਿਰਪਾ ਤੇ ਸੁਖ ਪਾਇਆ ਗੁਰ ਸਤਿਗੁਰ ਚਰਣੀ ਲਗੇ। ਡਖਣੇ ਮਹਲਾ ਪੰਜਵਾਂ। ਲੋੜੀਂਦੋ ਹਬ ਜਾਏ ਸੋ ਮੀਰਾ ਮੇਰਾ ਸਿਰ ਹਠ ਮੰਝਾਊ ਸੋ ਧਣੀ ਚਉਦੋ ਮੁਖ ਅਲਾਏ। ਮਹੱਲਾ ਪੰਜਵਾਂ। ਮਾਣ ਕੋ ਮੋਹਿ ਮਾਊ ਡਿਨਾ ਧਣੀ ਪਾਹੇ। ਹਿਆਊ ਮਹਿਜਾ ਠੰਡੜਾ ਮੁਖੋਂ ਸੱਚ ਅਲਾਏ। ਮਹੱਲਾ ਪੰਜਵਾਂ। ਮੂੰਹ ਥਿਆਊ ਸੇਜ ਨੈਣਾ ਪਿਰੀ ਵਿਛਾਵਣਾ। ਜੇ ਦੇਖੇ ਏਕ ਵਾਰ ਸੁਖ ਕੀਮਾ ਹੂੰ ਬਾਹਰੇ। ਪਉੜੀ। ਮਨ ਲੋਚੇ ਹਰਿ ਮਿਲਨ ਕੋ ਕਿਉ ਦਰਸ਼ਨ ਪਾਈਆ। ਮੈਂ ਲੱਖ ਮੈਂ ਲੱਖ ਵਿੜਤੇ ਸਾਹਿਬਾ ਜੇ ਬਿੰਦ ਬੁਲਾਈਆ। ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨ ਸਾਈਆਂ। ਮੈਂ ਦਸਿਓ ਮਾਲਕ ਸੰਤੋ ਕਿਉ ਪ੍ਰਭੂ ਮਿਲਾਈਆ। ਮਨ ਅਰਪਿਓ ਹਉਮੈ ਤਜੋ ਇਤ ਪੰਥ ਜੁਲਾਈਆ। ਨਿਤ ਸੇਵਿਓ ਸਾਹਿਬ ਆਪਣਾ ਸਤ ਸੰਗ ਮਿਲਾਈਆ। ਸਭੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਈਆਂ। ਤੁਧ ਜੇਵਡ ਹੋਰ ਨ ਸੁਝਈ ਮੇਰੇ ਮਿੱਤਰ ਗੁਸਾਈਆਂ। ਡਖਣੇ ਮਹਲਾ ਪੰਜਵਾਂ। ਮੂੰਹ ਥਿਆਊ ਤਖਤ ਪਿਰੀ ਮਹਿੰਜੇ ਪਾਤਸ਼ਾਹ। ਪਾਵ ਮਿਲਾਵੇ ਕੋਲ ਕਬਲ ਜਿਵੇਂ ਬਿਕ ਸਾਬਦੋ। ਮਹੱਲਾ ਪੰਜਵਾਂ। ਪਿਰੀਆਂ ਸੰਦੜੀ ਭੁਖ ਮੂੰਹ ਲਾਵਣਾ ਥੀ ਵਿਥਰਾ। ਪਿਰੀਆਂ ਸੰਦੜੀ ਭੁਖ ਮੂੰਹ ਲਾਵਣ ਥੀ ਵਿਥਰਾ। ਜਾਣ ਮਿਠਾਈ ਇਕ ਵੇਈ ਪੀੜੇ ਨਾ ਹੁਟੇ। ਮਹੱਲਾ ਪੰਜਵਾਂ। ਠੱਗਾ ਨਿਹੋ ਮਤੋੜ ਜਾਣ ਗੰਧਰਬਾ ਨਗਰੀ। ਸੁਖ ਘਟਾਊ ਦੁਇ ਇਸ ਪੰਧਾਣੂ ਘਰ ਘਣੇ। ਪਉੜੀ। ਅਕਲ ਕਲਾ ਨਹਿ ਪਾਈਏ ਪ੍ਰਭ ਅਲਖ ਅਲੇਖੰ। ਖਟ ਦਰਸ਼ਨ ਭਰਮਤੇ ਫਿਰੇ ਨਹਿ ਮਿਲੀਏ ਪੇਖੰ। ਵਰਤ ਕਰੇ ਚੰਦਰਾਇਣ ਸੇ ਕਿਤੇ ਨ ਲੇਖੰ। ਵੇਦ ਪੜੇ ਸੰਪੂਰਨਤਾ ਵੇਦ ਪੜੇ ਸੰਪੂਰਨਾ ਤਤ ਸਾਰ ਨ ਪੇਖੰ। ਤਿਲਕ ਕੱਢੇ ਇਸ਼ਨਾਨ ਕਰ ਅੰਤਰ ਕਲੇਖੰ। ਪੇਖੀ ਪ੍ਰਭੂ ਨ ਲੱਭਈ ਵਿਣ ਸੱਚੀ ਸਿੱਖੰ। ਭੂਲਾ ਮਾਰਗ ਸੋ ਪਵੇ ਜਿਸ ਧੁਰ ਮਸਤਕ ਲੇਖੰ। ਤਿਤ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀਂ ਦੇਖੰ। ਡਖਣੇ ਮਹੱਲਾ ਪੰਜਵਾਂ। ਸੋ ਨਿਵਾਹੂ ਗੱਡ ਜੋ ਚਲਾਊ ਨਾ ਥੀਏ। ਕਾਰ ਕੁੜਾਵੀ ਛੱਡ ਸਮੁਲ ਸੱਚ ਧਣੀ। ਮਹੱਲਾ ਪੰਜਵਾਂ। ਹੱਬ ਸਮਾਣੀ ਜੋਤ ਜਿਉ ਜਲ ਘਟਾਊ ਚੰਦਰਮਾ, ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ। ਮਹੱਲਾ ਪੰਜਵਾਂ। ਮੁਖ ਸੁਹਾਵੇ ਨਾਮ ਚਉ ਆਠ ਪਹਿਰ ਗੁਣ ਗਾਓ, ਨਾਨਕ ਦਰਗਹਿ ਮੰਨੀਏ ਮਿਲੀ ਨਿਥਾਵੇ ਥਾਉ। ਪਉੜੀ। ਬਾਹਰ ਭੇਖ ਨ ਪਾਈਏ ਪ੍ਰਭ ਅੰਤਰਜਾਮੀ, ਏਕਸ ਹਰਿ ਜੀਉ ਬਾਹਰੀ ਸਭ ਫਿਰੇ ਨਿਕਾਮੀ। ਮਨ ਤਨ ਕੁਟੰਬ ਸਿਉ ਨਿਤ ਗਰਬ ਫਿਰਾਮੀ, ਫਿਰੇ ਗੁਮਾਨੀ ਜਗ ਮੈਂ ਕਿਆ ਗਰਬੈ ਦਾਮੀ। ਚਲਦਿਆਂ ਨਾਲ ਨ ਚੱਲਈ ਖਿਨ ਜਾਏ ਬਿਲਾਮੀ, ਵਿਚਰਦੇ ਫਿਰੇ ਸੰਸਾਰ ਮੈਂ ਹਰਿ ਜੀ ਹੁਕਾਮੀ। ਕਰਮ ਖੁਲਾ ਗੁਰ ਪਾਇਆ ਹਰਿ ਮਿਲਿਆ ਸੁਆਮੀ, ਜੋ ਜਨ ਹਰਿ ਕਾ ਸੇਵਕੋ ਹਰਿ ਤਿਸ ਕੀ ਕਾਮੀ। ਡਖਣੇ ਮਹੱਲਾ ਪੰਜਵਾਂ। ਮੁਖੋਂ ਲਾਏ ਹੱਬ ਮਰਨ ਪਛਾਣਦੋ ਕੋਇ, ਨਾਨਕ ਤਿਨਾ ਖਾਕ ਜਿਨਾ ਜਕੀਨਾ ਹਿੱਕ ਸਿਉ। ਮਹੱਲਾ ਪੰਜਵਾਂ। ਜਾਣ ਵਸੰਦੋ ਮੰਝ ਪਛਾਣੂ ਕੋ ਹੇਕੜੋ, ਤੇ ਤਨ ਪੜਦਾ ਨਾਹਿ ਨਾਨਕ ਜੇ ਗੁਰ ਭੇਟਿਆ। ਮਹੱਲਾ ਪੰਜਵਾਂ। ਮੱਤੜੀ ਕਾਂਡਕ ਆਹ ਪਾਵ ਧੋਵੰਦੋ ਪੀਪਸਾ, ਮੂੰਹ ਧਨ ਪ੍ਰੇਮ ਅਥਾਹ ਪਸਣ ਕੂ ਸੱਚਾ ਧਣੀ। ਪਉੜੀ। ਨਿਰਭਉ ਨਾਮ ਵਿਸਾਰਿਆ ਨਾਲ ਮਾਇਆ ਰਚਾ, ਆਵੇ ਜਾਏ ਭੁਆਈਏ ਬਹੁ ਜੋਨੀ ਨੱਚਾ। ਬਚਨ ਕਰੇ ਤੈ ਖਿਸਕ ਜਾਏ ਬੋਲੇ ਸਭ ਕੱਚਾ, ਅੰਦਰੋਂ ਥੋਥਾ ਕੂੜਿਆਰ ਕੂੜੀ ਸਭ ਖੱਚਾ। ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ, ਮਾਰਿਆ ਸੱਚੇ ਪਾਤਸ਼ਾਹ ਵੇਖ ਧੁਰ ਕਰਮਚਾ। ਜਮਦੂਤੀ ਹੈ ਹੇਰਿਆ ਦੁਖ ਹੀ ਮੈਂ ਪੱਚਾ, ਹੋਆ ਤਪਾਵਸ ਧਰਮ ਕਾ ਨਾਨਕ ਦਰ ਸੱਚਾ। ਡਖਣੇ ਮਹੱਲਾ ਪੰਜਵਾਂ। ਪ੍ਰਭਾਤੇ ਪ੍ਰਭ ਨਾਮ ਜਪ ਗੁਰ ਕੇ ਚਰਨ ਧਿਆਏ, ਜਨਮ ਮਰਨ ਮਲ ਉਤਰੇ ਸੱਚ ਕੇ ਗੁਣ ਗਾਏ। ਮਹੱਲਾ ਪੰਜਵਾਂ। ਦੇਹ ਅੰਧਾਰੀ ਅੰਧ ਸੁੰਜੀ ਨਾਮ ਵਿਹੂਣਿਆ, ਨਾਨਕ ਸਫਲ ਜਨਮ ਜੇ ਘਟ ਪੁੱਠਾ ਸੱਚ ਧਣੀ। ਮਹੱਲਾ ਪੰਜਵਾਂ। ਲੋਇਣ ਲੋਈ ਡਿਠ ਪਿਆਸ ਨ ਬੁਝੇ ਮੂੰਹ ਘਣੀ, ਨਾਨਕ ਸੇ ਅਖੜੀਆਂ ਬਿਆਨ ਜਿਨੀ ਡਿਸੰਦੋ ਮਾ ਪਿਰੀ। ਪਉੜੀ। ਜਿਨ ਜਨ ਗੁਰਮੁਖ ਸੇਵਿਆ ਤਿਨ ਸਭ ਸੁਖ ਪਾਈ, ਉਹ ਆਪ ਤਰਿਆ ਕੁਟੰਬ ਸਿਉ ਸਭ ਜਗਤ ਤਰਾਈ। ਓਨ ਹਰਿ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ, ਓਨ ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਉਸ ਸਦਾ ਸਦਾ ਕਰ ਆਨੰਦ ਹੈ ਹਰ ਸਖਾ ਸਹਾਈ, ਓਨ ਵੈਰੀ ਮਿੱਤਰ ਸਮ ਕੀਤਿਆਂ ਸਭ ਨਾਲ ਸੁਭਾਈ। ਹੋਆ ਉਹੀ ਅਲ ਜਗ ਮੈਂ ਉਰ ਗੁਰ, ਹੋਆ ਉਹੀ ਅਲ ਜਗ ਮੈਂ ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ ਹਰਿ ਸਿਉ ਬਣ ਆਈ। ਡਖਣੇ ਮਹਲਾ ਪੰਜਵਾਂ। ਸੱਚ ਸੁਹਾਵਾ ਕਾਢੀਏ ਕੂੜੇ ਕੂੜੀ ਸੋਏ। ਨਾਨਕ ਵਿਰਲੇ ਜਾਣੀਏ ਜਿਨ ਸੱਚ ਪੱਲੇ ਹੋਏ। ਮਹਲਾ ਪੰਜਵਾਂ। ਸੱਜਣ ਮੁਖ ਅਨੂਪ ਅਠੇ ਪਹਿਰ ਨਿਹਾਲਸਾ। ਸੁਤੜੀ ਸੋ ਸਹੁ ਡਿਠ ਤੈ ਸੁਪਨੇ ਹਉ ਖੰਨੀਏ। ਮਹਲਾ ਪੰਜਵਾਂ। ਸੱਜਣ ਸੱਚ ਪਰਖ ਮੁਖ ਅਲਾਵਣ ਥੋਥਰਾ। ਮਨ ਮੰਝਾਊ ਲਖ ਤੁਧੁ ਦੂਰ ਨ ਸੁ ਫਿਰਈ। ਪਉੜੀ। ਧਰਤ ਅਕਾਸ਼ ਪਤਾਲ ਹੈ ਚੰਦ ਸੂਰ ਬਿਨਾਸੀ। ਬਾਦਸ਼ਾਹ ਸ਼ਾਹ ਉਮਰਾਵ ਖਾਨ ਢਾਏ ਡੇਰੇ ਜਾਸੀ। ਰੰਗ ਤੁੰਗ ਗਰੀਬ ਮਸਤ ਸਭ ਲੋਕ ਸਦਾਸੀ। ਕਾਜੀ ਸ਼ੇਖ ਮਸਾਇਕਾ ਸਭੇ ਉਠ ਜਾਸੀ। ਪੀਰ ਪੈਗੰਬਰ ਔਲੀਏ ਕੋ ਥਿਰ ਨ ਰਹਾਸੀ। ਰੋਜਾ ਬਾਗ ਨਿਵਾਜ ਕਤੇਬ ਵਿਣ ਬੁਝੇ ਸਭ ਜਾਸੀ। ਲੱਖ ਚੁਰਾਸੀ ਮੇਦਨੀ ਸਭ ਅਵੇ ਜਾਸੀ। ਨਿਹਚਲ ਸੱਚ ਖੁਦਾਏ ਏਕ ਖੁਦਾਏ ਬੰਦਾ ਅਬਿਨਾਸੀ। ਡਖਣੇ ਮਹਲਾ ਪੰਜਵਾਂ। ਡਿਠੀ ਹਬ ਢੰਢੋਲ ਹੀਕਸ ਬਾਜ ਨ ਕੋਏ। ਆਓ ਸੱਜਣ ਤੂੰ ਮੁਖ ਲਗ ਮੇਰਾ ਤਨ ਮਨ ਠੰਡਾ ਹੋਏ। ਮਹਲਾ ਪੰਜਵਾਂ। ਆਸ਼ਿਕ ਆਸਾਂ ਬਾਹਰਾ ਮੂੰ ਮਨ ਵੱਡੀ ਆਸ ਆਸਾ ਆਸ ਨਿਰਾਸਾ। ਹਿੱਕ ਤੂੰ ਹਉ ਬਲ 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 ਗਏ ਆਸ। ਮਹਲਾ ਪੰਜਵਾਂ। ਵਿਛੋੜਾ ਸੁਣੇ ਦੁਖ ਵਿਣ ਡਿਠੇ ਮਰਿਓਦ। ਬਾਝ ਪਿਆਰੇ ਆਪਣੇ ਬਿਰਹੀ ਨ ਧੀਰੋਧ। ਪਉੜੀ। ਤਟ ਤੀਰਥ ਦੇਵ ਦੁਆਲਿਆ ਕੈਦਾਰ ਮਥੁਰਾ ਕਾਸੀ। ਕੋਟ ਤੇਤੀਸਾ ਦੇਵਤੇ ਸਣ ਇੰਦਰੇ ਜਾਸੀ। ਸਿਮਰਤ ਸਾਸਤਰ ਵੇਦ ਚਾਰ ਖਟ ਦਰਸ ਸਮਾਸੀ। ਪੋਥੀ ਪੰਡਤ ਗੀਤ ਕਵਿਤ ਕਵਿਤੇ ਭੀ ਜਾਸੀ। ਜਤੀ ਸਤੀ ਸੰਨਿਆਸੀਆਂ ਸਭ ਕਾਲੇ ਵਾਸੀ। ਮੁਨਿ ਜੋਗੀ ਦਿਗੰਬਰਾ ਜੰਮੇ ਸਣ ਜਾਸੀ। ਜੋ ਦਿਸੈ ਸੋ ਬਿਨਸਣਾ ਸਭ ਬਿਨਸ ਬਿਨਾਸੀ। ਥਿਰ ਪਾਰਬ੍ਰਹਮ ਪਰਮੇਸ਼ਰੋ ਸੇਵਕ ਥਿਰ ਹੋਸੀ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਸਹਿ ਨੰਗੇ ਨਹਿ ਨੰਗ ਭੁਖੇ ਲੱਖ ਨ ਭੁਖਿਆ। ਦੁਖੇ ਕੋੜ ਨ ਦੁਖ। ਨਾਨਕ ਪਿਰੀ ਭਿਖੰਦੋ ਸੁਭ ਦਿਸ਼ਟ। ਮਹੱਲਾ ਪੰਜਵਾਂ। ਸੁਖ ਸਮੂਹ ਸੁਖ ਸਮੂਹਾ ਭੋਗ ਭੂਮ ਸਬਾਈ ਕੋ ਧਣੀ। ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੋਣਿਆ। ਮਹੱਲਾ ਪੰਜਵਾਂ। ਹਿੱਕ ਸਕੂੰ ਤੂੰ ਆਹੇ ਪਛਾਣੋ ਭੀ ਹਿੱਕ ਕਰ। ਨਾਨਕ ਆਸੜੀ ਨਿਬਾਹ ਮਾਨੁਖ ਪਰਥਾਈ ਜੀਵਦੋ। ਪਉੜੀ। ਨਿਹਚਲ ਏਕ ਨਰਾਇਣੋ ਹਰਿ ਅਗੰਮ ਅਗਾਧਾ। ਨਿਹਚਲ ਨਾਮ ਨਿਧਾਨ ਹੈ ਜਿਸ ਸਿਮਰਤ ਹਰਿ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ ਗੁਰਮੁਖ ਗਾਵਾਦਾ। ਸਚ ਧਰਮ ਤਪ ਨਿਹਚਲੋ ਦਿਨ ਰੈਨ ਅਰਾਧਾ। ਦਇਆ ਧਰੋ ਤਪ ਨਿਹਚਲੋ ਜਿਸ ਕਰਮ ਲਿਖਾਦਾ। ਨਿਹਚਲ ਮਸਤਕ ਲੇਖ ਲਿਖਿਆ ਸੋ ਟਲੇ ਨ ਟਲਾਦਾ। ਨਿਹਚਲ ਸੰਗਤ ਸਾਧ ਜਨ ਬਚਨ ਨਿਹਚਲ ਗੁਰ ਸਾਧਾ। ਜਿਨ ਕੋ ਪੂਰਬ ਲਿਖਿਆ ਤਿਨ ਸਦਾ ਸਦਾ ਅਰਾਧਾ। ਸ਼ਲੋਕ ਡਖਣੇ ਮਹਲਾ ਪੰਜਵਾਂ। ਜੋ ਡੁਬੰਦੋ ਆਪ ਸੋ ਤਰਾਏ ਕਿਨ ਕੇ ਤਰਿੰਦੜੋ ਭੀ ਤਾਰ ਨਾਨਕ ਪਿਰ ਸਿਉ ਰਤਿਆ। ਮਹਲਾ ਪੰਜਵਾਂ। ਜਿਥੇ ਕੋਇ ਕਥਨ ਨਾਉ ਸੁਣੰਦੋ ਮਾ ਪਿਰੀ ਮੂੰਹ ਜਲਾਉ ਤਥ ਨਾਨਕ ਪਿਰੀ ਪਸੰਦੋ ਹਰਿਓ ਥਿਓਸ। ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰੇ ਪੁੱਤਰ ਕਲੱਤਰ ਸਨੇਹ। ਨਾਨਕ ਨਾਮ ਵਿਹੂਣੀਐ ਨਿਮੂਣੀਆਂ ਦੀ ਦੇਹ। ਪੌੜੀ। ਨੈਣੀ ਦੇਖੋ ਗੁਰ ਦਰਸ਼ਨੋ ਗੁਰ ਚਰਣੀ ਮੱਥਾ। ਪੈਰੀ ਮਾਰਗ ਗੁਰ ਚਲਦਾ ਪੱਖਾਂ ਫੇਰੀ ਹੱਥਾਂ। ਅਕਾਲ ਮੂਰਤ ਹਿਰਦੇ ਧਿਆਇਂਦਾ ਦਿਨ ਰੈਨ ਜਪੰਥਾ। ਮੈਂ ਛੱਡਿਆ ਸਗਲ ਉਪਾਇਣੋ ਭਰਵਾਸੇ ਗੁਰ ਸਮਰੱਥਾ। ਗੁਰ ਬਖਸ਼ਿਆ ਨਾਮ ਨਿਧਾਨ ਸਭੋ ਦੁਖ ਲੱਥਾ। ਭੋਗੋ ਪੁੰਚੋ ਭਾਈਓ ਪੱਲੇ ਨਾਮ ਅਗਥਾ। ਨਾਮਦਾਨ ਇਸ਼ਨਾਨ ਦ੍ਰਿੜ ਸਦਾ ਕਰੋ ਗੁਰ ਕਥਾ। ਸਹਿਜ ਭਇਆ ਪ੍ਰਭ ਪਾਇਆ ਜਮ ਕਾ ਭਉ ਲੱਥਾ। ਸ਼ਲੋਕ ਡਖਣੇ ਮਹਲਾ ਪੰਜਵਾਂ। ਲੱਗੜੀਆਂ ਪਿਰਿਅਨ ਭਿਖੰਦੀਆਂ ਨ ਤਿਪੀਆਂ ਹੱਬ ਮਝਾਹੂ ਸੋ ਧਣੀ ਬਿਆ ਨ ਡਿਠੋ ਕੋਇ। ਮਹੱਲਾ ਪੰਜਵਾਂ। ਕਥੜੀਆਂ ਸਨਾਹ ਤੇ ਸੁਖਾਊ ਪੰਧੀਆਂ ਨਾਨਕ ਲੱਦੜੀਆਂ ਤਿਨਹਾ ਜਿਨਾ ਭਾਗ ਮਥਾਹੜੇ। ਮਹੱਲਾ ਪੰਜਵਾਂ। ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ। ਪਾਤਾਲਾਂ ਆਕਾਸ਼ ਪੂਰਨ ਹੱਬ ਘਟਾ। ਨਾਨਕ ਭੇਖ ਜੀਉ ਇਕੱਤ ਸੂਤ ਪਰੋਤੀਆ। ਪੌੜੀ। ਹਰਿ ਜੀ ਮਾਤਾ ਹਰਿ ਜੀ ਪਿਤਾ ਹਰਿ ਜੀਉ ਪ੍ਰਿਤਪਾਲਕ। ਹਰਿ ਜੀ ਮੇਰੀ ਸਾਰ ਕਰੇ ਹਮ ਹਰਿ ਕੇ ਬਾਲਕ। ਸਹਿਜੇ ਸਹਿਜ ਖਲਾਇਂਦਾ ਨਹੀਂ ਕਰਦਾ ਆਲਕ। ਔਗਣ ਕੋ ਨ ਚਿਤਾਰਦਾ ਗਲ ਸੇਤੀ ਲਾਇਕ। ਮੋਹ ਮੰਗਾ ਸੋਈ ਦੇਵਦਾ ਹਰਿ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸਉਪੀਐਨ ਇਸ ਸੌਦੇ ਲਾਇਕ। ਸਾਝੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ। ਮੈਂ ਨਾਲੋਂ ਕਦੇ ਨ ਵਿਛੜੇ ਹਰਿ ਪਿਤਾ ਸਭਨਾ ਗਲਾਂ ਗਲਾ ਲਾਇਕ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਓਏ ਜੀਵੰਦਿਆਂ ਵਿਛੜ ਓਏ ਮੋਇਆਂ ਨ ਜਾਹੀ ਛੋੜ। ਮਹੱਲਾ ਪੰਜਵਾਂ। ਨਾਨਕ ਬਿਜਲੀਆਂ ਚਮਕਣ ਘੁਰਨ ਘਟਾਂ ਅਤਿ ਕਾਲੀਆਂ ਬਰਸਨ ਮੇਘ ਅਪਾਰ। ਨਾਨਕ ਸੰਗਮ ਪਿਰੀ ਸੁਹੰਦੀਆਂ। ਮਹੱਲਾ ਪੰਜਵਾਂ। ਜਲ ਥਲ ਨੀਰ ਭਰੇ ਸੀਤਲ ਪਵਨ ਝੁਲਾਰਦੇ।
ਸੇਜੜੀਆਂ ਸੋਹਿਨ ਹੀਰੇ ਲਾਲ ਜੜੰਦੀਆਂ। ਸੁਭਰ ਕੱਪੜ ਭੋਗ ਨਾਨਕ ਪਿਰੀ ਵਿਹੂਣੀ ਤੱਤੀਆਂ। ਪਉੜੀ। ਕਾਰਣ ਕਰਣੇ ਕਰਤੇ ਕਾਰਣ ਕਰਤੇ ਜੋ ਕੀਆ ਸੋਈ ਹੈ ਕਰਣਾ। ਜੇ ਸੋ ਧਾਵੇ ਪ੍ਰਾਣੀਆ ਪਾਵੇ ਧੁਰ ਲਹਿਣਾ। ਬਿਨ ਕਰਮਾ ਕਿਛੂ ਨ ਲੱਭਈ ਜੇ ਫਿਰੇ ਸਭ ਧਰਣਾ। ਗੁਰ ਮਿਲ ਭਉ ਗੋਬਿੰਦ ਕਾ ਭੈ ਡਰ ਦੂਰ ਕਰਨਾ। ਭੈ ਤੇ ਬੈਰਾਗ ਉਪਜੇ ਹਰਿ ਖੋਜਤ ਫਿਰਣਾ। ਖੋਜਤ ਖੋਜਤ ਸਹਿਜ ਉਪਜੈ ਫਿਰ ਜਨਮ ਨ ਮਰਣਾ। ਹਿਆਏ ਕਮਾਏ ਧਿਆਇਆ ਪਾਇਆ ਸਾਧ ਸਰਣਾ। ਬੋਹਿਥ ਨਾਨਕ ਦੇਉ ਗੁਰ ਜਿਸ ਹਰਿ ਚੜ੍ਹਾਏ ਤਿਸ ਭਉਜਲ ਤਰਣਾ। ਸ਼ਲੋਕ ਮਹਲਾ ਪੰਜਵਾਂ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਹੋਊ ਸਭਨਾ ਕੀ ਰੇਣੁਕਾ ਤਉ ਤਉ ਆਓ ਹਮਾਰੇ ਪਾਸ। ਮਹੱਲਾ ਪੰਜਵਾਂ। ਮੂਆ ਜੀਵੰਦਾ ਭੇਖ ਜੀਵੰਦੇ ਮਰ ਜਾਣ। ਜਿਨ੍ਹਾਂ ਮੁਹੱਬਤ ਇਕ ਸਿਉ ਤੇ ਮਾਣਸ ਪ੍ਰਧਾਨ। ਮਹੱਲਾ ਪੰਜਵਾਂ। ਜਿਸ ਮਨ ਵਸੇ ਪਾਰਬ੍ਰਹਮ ਨਿਕਟ ਨ ਆਵੇ ਪੀਰ। ਭੁਖ ਤਿਖ ਤਿਸ ਨ ਵਿਆਪਈ ਜਮ ਨਹੀਂ ਆਵੇ ਨੀਰ। ਪਉੜੀ। ਕੀਮਤ ਕਹਿਣ ਨ ਜਾਈਏ ਸੱਚ ਸਾਹ ਅਡੋਲੇ। ਸਿੱਧ ਸਾਧਕ ਗਿਆਨੀ ਧਿਆਨੀਆਂ ਕੌਣ ਤੁਧਨੋ ਤੋਲੇ। ਭੰਨਣ ਘੜਨ ਸਮਰੱਥ ਹੈ ਓਪਤ ਸਭ ਪਰਲੇ। ਕਰਨ ਕਾਰਨ ਸਮਰੱਥ ਹੈ ਘਟ ਘਟ ਸਭ ਬੋਲੇ। ਰਿਜਕ ਸਮਾਹੇ ਸਭਸੇ ਕਿਆ ਮਾਣਸ ਡੋਲੇ। ਗਹਿਰ ਗੰਭੀਰ ਅਥਾਹੁ ਤੂੰ ਗੁਣ ਗਿਆਨ ਅਮੋਲੇ। ਸੋਈ ਕੰਮ ਕਮਾਵਣਾ ਕੀਆ ਧੁਰ ਮੌਲੇ। ਤੁਧੋਂ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੇ। ਤੁਧੋਂ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।